ਜਿਹੜਾ 2.5 ਲੱਖ ਰੁਪਏ ਦੇ ਇੱਕ ਸ਼ਾਨਦਾਰ ਘਰ ਜਿਹੜਾ। ਈਓ ਸਾਹਿਬ ਸਰਦਾਰ ਬਲਦੇਵ ਸਿੰਘ ਜੀ, ਨਗਰ ਕੌਂਸਲ ਪ੍ਰਧਾਨ ਸੁਰਿੰਦਰ ਕੌਰ ਜੀ, ਜੀ ਆਇਆਂ ਨੂੰ ਕਹਿੰਦੇ ਹੋਏ। ਬੋਲੇ ਸੋ ਨਿਹਾਲ।
ਇਨਕਲਾਬ! ਸਰਦਾਰ ਜਗਦੇਵ ਸਿੰਘ ਹਡਾਣਾ, ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ।
ਨਗਰ ਪੰਚਾਇਤ ਦੇਵੀਗੜ੍ਹ ਦੇ ਪ੍ਰਧਾਨ ਸੁਰਿੰਦਰ ਕੌਰ ਧੰਜੂ ਜੀ, ਸਾਰੇ ਐਮਸੀ ਸਾਹਿਬਾਨ 13 ਵਾਰਡਾਂ ਦੇ, ਸਾਡੇ ਈਓ ਸਾਹਿਬ ਨਗਰ ਪੰਚਾਇਤ ਦੇਵੀਗੜ੍ਹ ਦੇ ਔਰ ਵੱਖ-ਵੱਖ ਪਿੰਡਾਂ ਤੋਂ ਆਏ ਹੋਏ, 13 ਵਾਰਡਾਂ ਦੇ ਵਿੱਚੋਂ ਆਏ ਹੋਏ ਅੱਜ ਜਿੰਨੇ ਵੀ ਪਤਵੰਤੇ ਸੱਜਣ ਹੈ, ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਹਿਲਾਂ ਤਾਂ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਉਹਨਾਂ ਲੋਕਾਂ ਨੂੰ ਕਿ ਜਿਨ੍ਹਾਂ ਦੇ ਬਾਲਿਆਂ ਵਾਲੇ ਛੱਤਾਂ ਦੇ ਫਾਰਮ ਭਰੇ ਸਨ, ਉਹ ਜਿਨ੍ਹਾਂ ਦੇ ਅੱਜ ਆ ਗਏ ਨੇ। ਸਾਨੂੰ ਸੰਭਾਵਨਾ ਕਿ ਜਿਨ੍ਹਾਂ ਦੇ ਬਾਕੀ ਭਰੇ ਸੀ, ਉਹ ਵੀ ਕੁਝ ਸਮੇਂ ਤੋਂ ਬਾਅਦ ਆਉਣ ਦੀ ਉਮੀਦ ਹੈ।
ਅੱਜ ਨਗਰ ਕੌਂਸਲ ਦੇ ਜਿਹੜੇ ਅੱਠ ਪਿੰਡ ਨੇ, ਇਹਨਾਂ ਵਿੱਚ 466 ਪਰਿਵਾਰਾਂ ਨੂੰ ਜਿਹੜੇ ਮਕਾਨਾਂ ਵਾਸਤੇ, ਪੱਕੇ ਮਕਾਨਾਂ ਵਾਸਤੇ ਪਰ ਪਰਿਵਾਰ 2.5 ਲੱਖ ਰੁਪਏ ਦੇ ਜਿਹੜੇ ਆਪਾਂ ਮਕਾਨ ਬਣਾਉਣ ਵਾਸਤੇ ਜਿਹੜਾ ਅੱਜ ਸਰਕਾਰ ਦੀ ਸਕੀਮ ਦਾ ਆਪਾਂ ਅੱਜ ਸ਼ੁਰੂ ਕਰਨ ਜਾ ਰਹੇ ਹਾਂ। ਇਹਦੇ ਵਿੱਚ ਸਭ ਤੋਂ ਪਹਿਲਾਂ 50,000 ਦੀ ਰਾਸ਼ੀ ਦਿੱਤੀ ਜਾਊਗੀ, ਉਸ ਤੋਂ ਬਾਅਦ 1 ਲੱਖ ਦੀ, ਫਿਰ ਛੱਤ ਪੈਣ ਤੇ 50,000 ਦੀ, ਫਿਰ ਮਕਾਨ ਦੀ ਪੂਰਤੀ ਤੇ 50,000 ਦੀ, ਯਾਨੀ ਕਿ ਤੁਹਾਨੂੰ 2.5 ਲੱਖ ਰੁਪਏ ਹਰੇਕ ਲਾਭਪਾਤਰੀ ਨੂੰ ਦਿੱਤੇ ਜਾਣਗੇ। ਸੋ ਹੁਣ ਆਪਾਂ ਨੇ ਇੱਕ ਇੱਕ ਕਰਕੇ ਤੁਹਾਨੂੰ ਸਾਰਿਆਂ ਨੂੰ ਬੁਲਾ ਕੇ ਤੁਹਾਨੂੰ ਅੱਜ ਸੈਂਕਸ਼ਨ ਲੈਟਰ ਦੇਣੇ ਆ। ਇਹਨਾਂ 4, 4.5 ਮਹੀਨਿਆਂ ਦੇ ਵਿੱਚ ਕਰੀਬ ਆਪਾਂ 100 ਕਰੋੜ ਰੁਪਏ ਆਪਣੇ ਹਲਕੇ ਸਨੌਰ ਦੇ ਵਿਕਾਸ ਕਾਰਜਾਂ ਵਾਸਤੇ ਲਿਆ ਚੁੱਕੇ ਹਾਂ।
ਅਜੈਬ ਸਿੰਘ, ਗੁਰਦਿਆਲ ਸਿੰਘ।
ਇੱਧਰ ਦੇਖਿਓ ਜੀ।
ਕਾਕਾ ਸਿੰਘ। ਮਲਕੀਤ ਸਿੰਘ, ਭਗਤ ਸਿੰਘ। ਹੈਗਾ ਜੀ ਗੁਰਮੀਤ ਕੌਰ, ਸੁਰਜੀਤ ਸਿੰਘ।
66 ਪਰਿਵਾਰਾਂ ਦੇ ਜਿਹੜੇ ਘਰ ਵਸਾਏ ਜਾਣੇ ਆ। ਸੋ ਬਹੁਤ ਬਹੁਤ
ਕੌਂਸਲ ਦੇਵੀਗੜ੍ਹ ਵਿਖੇ ਜਿਹੜੇ ਲੋੜਵੰਦ ਪਰਿਵਾਰ ਸੀ ਕੱਚੇ ਮਕਾਨਾਂ ਵਾਲੇ, ਉਹਨਾਂ ਨੂੰ ਪੱਕੇ ਮਕਾਨ ਬਣਾਉਣ ਵਾਸਤੇ ਸਰਕਾਰ ਵੱਲੋਂ 466 ਲਾਭਪਾਤਰੀ ਪਰਿਵਾਰਾਂ ਨੂੰ ਅੱਜ ਅਸੀਂ ਸੈਂਕਸ਼ਨ ਲੈਟਰ ਦਿੱਤੇ ਆ, ਜਿਨ੍ਹਾਂ ਨੂੰ ਕਿਸ਼ਤ ਵਾਈਜ਼ 50,000, ਲੱਖ, ਫਿਰ 50, ਫਿਰ 50, ਫਿਰ 50, ਉਹਨਾਂ ਨੂੰ ਵਾਰੀ-ਵਾਰੀ 2.5 ਲੱਖ ਰੁਪਏ ਦੇ ਰੂਪ ਵਿੱਚ ਇੱਕ ਰਾਸ਼ੀ ਦਿੱਤੀ ਜਾਊਗੀ, ਜਿਹਦੇ ਨਾਲ ਉਹ ਆਪਣੇ ਕੱਚੇ ਮਕਾਨਾਂ ਨੂੰ ਪੱਕੇ ਕਰ ਸਕਦੇ ਆ। ਇਹਦੇ ਵਿੱਚ ਦੇਵੀਗੜ੍ਹ ਨਗਰ ਕੌਂਸਲ ਦੇ 13 ਵਾਰਡਾਂ ਵਿੱਚੋਂ 466 ਪਰਿਵਾਰਾਂ ਨੂੰ ਚੁਣਿਆ ਗਿਆ ਤੇ ਅੱਜ ਉਹਨਾਂ ਨੂੰ ਪੂਰੀ ਨਗਰ ਕੌਂਸਲ ਦੀ ਸਮੁੱਚੀ ਟੀਮ ਵੱਲੋਂ ਅੱਜ ਸੈਂਕਸ਼ਨ ਲੈਟਰ ਦਿੱਤੇ ਗਏ।
ਠੀਕ ਹੈ। ਸੜਕਾਂ ਦਾ ਕੰਮ ਕਦੋਂ ਸ਼ੁਰੂ ਹੋਏਗਾ?
ਦੇਖੋ, ਜੇ ਸੜਕਾਂ ਦੀ ਗੱਲ ਕਰੀਏ ਤੇ ਪਿਛਲੇ 4 ਮਹੀਨਿਆਂ ਤੋਂ ਪੂਰੇ ਪੰਜਾਬ ਦੇ ਨਾਲ ਨਾਲ ਹਲਕੇ ਸਨੌਰ 'ਚ ਵੀ ਪੇਂਡੂ ਲਿੰਕ ਸੜਕਾਂ ਦਾ ਕੰਮ ਬੜੇ ਜੰਗੀ ਪੱਧਰ 'ਤੇ ਚੱਲ ਰਿਹਾ ਤੇ ਆਉਣ ਵਾਲੇ 5-6 ਮਹੀਨਿਆਂ 'ਚ ਹਲਕੇ ਸਨੌਰ ਦੀ ਇੱਕ ਵੀ ਸੜਕ ਐਸੀ ਨਹੀਂ ਰਹੂਗੀ ਜਿਹਦੀ ਰਿਪੇਅਰ ਜਾਂ ਜਿਹਦੀ ਮੇਨਟੇਨੈਂਸ ਨਾ ਹੋਈ ਹੋਵੇ। ਤੇ ਬਹੁਤ ਜਲਦ ਅਸੀਂ ਹਡਾਣੇ ਤੋਂ ਲੈ ਕੇ ਭਾਂਖਰ 18 ਫੁੱਟੀ, ਦੀਵਾਨਵਾਲਾ ਤੋਂ ਲੈ ਕੇ ਵਾਇਆ ਸਰੁਸਤੀਗੜ੍ਹ, ਖੇੜੀ ਰਣਵਾ, ਦੇਵੀਗੜ੍ਹ ਤੱਕ 18 ਫੁੱਟੀ ਦਾ ਅਸੀਂ ਨੀਂਹ ਪੱਥਰ ਰੱਖਣ ਜਾ ਰਹੇ ਹਾਂ। ਉਸ ਤੋਂ ਬਾਅਦ ਦੇਵੀਗੜ੍ਹ ਤੋਂ ਲੈ ਕੇ ਬਿੰਜਲ ਤੱਕ, ਦੂਧਨ ਸਾਧਾ ਤੋਂ ਲੈ ਕੇ ਝੁੰਗੀਆਂ ਤੱਕ ਤੇ ਭੁੰਨਰਹੇੜੀ ਤੋਂ ਲੈ ਕੇ ਘੜਾਮ ਤੱਕ ਜਿਹੜੀਆਂ ਵੱਡੀਆਂ 18 ਫੁੱਟੀਆਂ ਰੋਡਸ ਆ, ਉਹਨਾਂ ਦਾ ਵੀ ਕੰਮ ਅਸੀਂ ਬਹੁਤ ਜਲਦ ਸ਼ੁਰੂ ਕਰਵਾਉਣ ਜਾ ਰਹੇ ਹਾਂ। ਇਸ ਤੋਂ ਇਲਾਵਾ ਜਿਹੜੀਆਂ ਕੱਚੀਆਂ ਪਈਆਂ ਪਿੰਡਾਂ ਨੂੰ ਪਿੰਡਾਂ ਨਾਲ ਜੋੜਦੀਆਂ ਸੀਗੀਆਂ, ਅਤੀ ਜ਼ਰੂਰੀ, ਉਹਨਾਂ ਦੀ ਪ੍ਰਪੋਜ਼ਲ ਬਣਾ ਕੇ ਵੀ ਸਰਕਾਰ ਕੋਲ ਭੇਜ ਚੁੱਕੇ ਹਾਂ ਅਸੀਂ ਤੇ ਬਹੁਤ ਜਲਦ ਉਹਨਾਂ ਦੇ ਵੀ ਟੈਂਡਰ ਲਾ ਕੇ ਉਹਨਾਂ ਦਾ ਵੀ ਕੰਮ ਸ਼ੁਰੂ ਹੋ ਜਾਊਗਾ।
ਸੀਵਰੇਜ ਦਾ ਕੰਮ ਖੜ੍ਹਾ ਜੀ।
ਜੇ ਮੈਂ ਗੱਲ ਕਰਾਂ ਦੇਵੀਗੜ੍ਹ ਨਗਰ ਕੌਂਸਲ ਦੇ ਸੀਵਰੇਜ ਦੀ, ਜਿਹੜਾ ਅੱਠ ਪਿੰਡਾਂ ਦੇ ਸੀਵਰੇਜ ਦਾ ਪ੍ਰੋਜੈਕਟ ਸੀਗਾ, ਇਹ ਕਰੀਬ ਪਿਛਲੇ 2.5 ਸਾਲ ਤੋਂ ਇਹ ਕੰਮ ਚੱਲ ਰਿਹਾ ਸੀਗਾ, ਪਰ ਪਿਛਲੇ ਸਾਲ ਡੇਢ ਸਾਲ ਤੋਂ ਇਹਦੇ ਵਿੱਚ ਖੜੋਤ ਆਈ ਹੋਈ ਆ। ਤੇ ਅੱਜ ਅਸੀਂ ਸੰਬੰਧਿਤ ਜਿਹੜੇ ਸੀਵਰੇਜ ਨਾਲ ਸੰਬੰਧਿਤ ਜਿਹੜੇ PWD ਤੇ ਨਹਿਰੀ ਵਿਭਾਗ, ਜਿੱਥੋਂ ਉਹਨਾਂ ਨੇ ਆਪਣੀਆਂ ਪਾਈਪਾਂ ਨੂੰ ਕ੍ਰੋਸਿੰਗ ਕਰਾਉਣੀ ਆ, ਇਹਨਾਂ ਸਾਰੇ ਡਿਪਾਰਟਮੈਂਟਸ ਦੀ ਅੱਜ ਅਸੀਂ ਮੀਟਿੰਗ ਕਰਾਈ ਆ ਤੇ ਬੈਠ ਕੇ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਕੋਸ਼ਿਸ਼ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹਨੂੰ ਵੀ ਅਸੀਂ ਪ੍ਰੋਜੈਕਟ ਨੂੰ ਨੇਪਰੇ ਚਾੜ੍ਹ ਕੇ ਤੇ ਜਿਹੜਾ ਛੱਪੜਾਂ ਦੇ ਪਾਣੀ ਜਾਂ ਹੋਰ ਜਿਹੜੀ ਦਿੱਕਤਾਂ ਆ ਰਹੀਆਂ ਦੇਵੀਗੜ੍ਹ ਨਿਵਾਸੀਆਂ ਨੂੰ, ਉਹਨਾਂ ਨੂੰ ਉਸ ਤੋਂ ਨਿਜਾਤ ਦਵਾਈ ਜਾ ਸਕੇ।